ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਪਾਪਾ ਦੀਆਂ ਲੱਤਾਂ ਖਲੋ ਗਈਆਂ ਹਨ ਅਤੇ ਅਸੀਂ ਹੋਸਪਿਟਲ ਖੜ੍ਹਿਆ ਸੀ, ਪਰ ਇਲਾਜ ਬਹੁਤ ਮਹਿੰਗਾ ਸੀ, ਇਸ ਲਈ ਅਸੀਂ ਵਾਪਸ ਲੈ ਆਂਦਾ ਅਤੇ ਹੁਣ ਸਾਡੇ ਕੋਲ ਦਾਰੂ ਲਿਆਇਆ ਨਹੀਂ ਜਾਣ ਡਿਆ। ਇਸ ਕਰਕੇ ਸਾਡੀ ਕੋਈ ਮਦਦ ਕਰ ਦਿਓ, ਸਾਨੂੰ ਕੁਛ ਨਹੀਂ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਫਤਿਹ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਇਕਬਾਲ ਭੋਰਸ਼ੀ ਰਾਜਪੂਤਾਂ Kuli Griban Di ਪਰਿਵਾਰ ਵੱਲੋਂ, ਕਲੱਬ ਵੱਲੋਂ ਪਹੁੰਚੇ ਹਾਂ ਜੀ ਇੱਕ ਲੋੜਵੰਦ ਪਰਿਵਾਰ ਘਰੇ। ਸੋ ਮੇਰੇ ਵੀਰੋ, ਆ ਬੱਚਾ ਬੁੱਕੀ ਬੁੱਕੀ ਰੋ ਰਿਹਾ ਔਰ ਮੇਰੀ ਗੱਲਬਾਤ ਸ਼ੁਰੂ ਹੋਣ ਤੋਂ ਪਹਿਲਾਂ ਸਾਰੀ ਵਿਥਿਆ ਪਰਿਵਾਰ ਦੀ ਦੱਸ ਦਿੱਤੀ ਆ। ਛੋਟਾ ਬੇਟਾ ਵਾ। ਸੋ ਇਹ ਮੇਰਾ ਵੀਰ ਜਿਹੜਾ ਵਾ ਪਿੰਡ ਦੇ ਵਿੱਚ ਜਿਹੜਾ ਵਾ ਡਾਕਟਰੀ ਕਰਦਾ ਸੀਗਾ, ਦੁਕਾਨ ਚਲਾਉਂਦਾ ਸੀ ਔਰ ਮੇਰੇ ਵੀਰੋ ਅੱਜ ਦੇ ਸਮੇਂ ਦੇ ਵਿੱਚ ਦਸ ਰੁਪਏ ਦੀ ਕੋਈ ਦਵਾਈ ਜਿਹੜਾ ਉਹ ਤੁਸੀਂ ਆਪ ਸਮਝਦਾਰ ਹੋ ਨਹੀਂ ਦੇ ਦਿੰਦਾ। ਸੋ ਇੱਕ ਦਸ ਰੁਪਏ ਦੀ ਦਵਾਈ ਦੇ ਕੇ ਜਿਹੜਾ ਵਾ ਉਸੇ ਤੋਂ ਹੀ ਆਪਣੇ ਪਰਿਵਾਰ ਦਾ ਪੇਟ ਪਾਲੀ ਜਾਂਦਾ ਸੀਗਾ। ਦੋ ਤਿੰਨ ਸੌ ਰੁਪਈਆ, ਚਾਰ ਸੌ ਰੁਪਈਆ ਰੋਜ਼ ਦਾ ਲੈ ਕਰਕੇ ਉਹਨੇ 'ਚ ਹੀ ਖੁਸ਼ ਸੀਗਾ ਔਰ ਜੇ ਮੈਂ ਸਿੱਧੇ ਸ਼ਬਦਾਂ 'ਚ ਕਹਾਂ ਤਾਂ ਇੱਕ ਸਮਾਜ ਸੇਵੀ ਦਾ ਰੋਲ ਅਦਾ ਕਰਦਾ ਸੀਗਾ। ਔਰ ਅੱਜ ਜਿਹੜਾ ਵਾ ਲੋਕਾਂ ਦੇ ਦੁੱਖ ਦਰਦ ਵੰਡਾਉਣ ਵਾਲੇ ਨੂੰ ਅੱਜ ਤੁਹਾਡੀ ਮਦਦ ਦੀ ਲੋੜ ਪੈ ਗਈ। ਸੋ ਮੇਰੇ ਵੀਰੋ, ਪੈਰਾਲਾਈਜ਼ ਦਾ ਅਟੈਕ ਵੀਰ ਨੂੰ ਹੋ ਗਿਆ ਵਾ, ਚੁੱਲ ਚੱਲਣ ਫਿਰਨ ਤੋਂ ਅਸਮਰਥ ਆ। ਪਰਿਵਾਰ ਨੇ ਖੜਿਆ ਸੀਗਾ ਹਸਪੀਟਲ, ਪਰ ਜਦੋਂ ਖਰਚਾ ਦੱਸਿਆ ਉਹਨਾਂ ਨੇ ਔਰ ਮੇਰੇ ਵੀਰੋ ਉਹਨਾਂ ਨੇ ਫਿਰ ਪਰਿਵਾਰ ਨੇ ਘਰ ਹੀ ਜਿਹੜਾ ਵਾ ਉਹ ਲਿਆਉਣਾ ਮੁਨਾਸਬ ਸਮਝਿਆ। ਔਰ ਗੁਰਸਿੱਖ ਪਰਿਵਾਰ ਆ, ਮਾਤਾ ਨੇ ਵੀ ਅੰਮ੍ਰਿਤ ਛਕਿਆ ਹੋਇਆ ਵਾ, ਇਹਨਾਂ ਦੇ ਵੱਡੇ ਭਾਈ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਗ੍ਰੰਥੀ ਨੇ। ਸੋ ਮੇਰੇ ਵੀਰੋ ਹਾਲਾਤ ਬਹੁਤੇ ਵਧੀਆ ਨਹੀਂ ਇਸ ਪਰਿਵਾਰ ਦੇ ਔਰ ਸੋਸ਼ਲ ਮੀਡੀਆ ਰਾਹੀਂ ਆਪ ਸਭ ਨੂੰ ਜਿਹੜਾ ਵਾ ਅਰਦਾਸ ਬੇਨਤੀ ਕਰਨ ਡਏ ਆ। ਸੋ ਕਰਿਓ ਬੇਨਤੀ ਨੂੰ ਪ੍ਰਵਾਨ। ਵੀਡੀਓ ਚੱਲਦੀ ਦੌਰਾਨ ਤੁਸੀਂ ਆਪਣੇ ਵੀਰ ਦਾ ਜਿਹੜਾ ਵਾ ਅਕਾਊਂਟ ਨੰਬਰ ਤੁਸੀਂ ਵੀਰ ਦਾ ਦੇਖ ਰਹੇ ਹੋ, ਪਰਿਵਾਰ ਦਾ ਦੇਖ ਰਹੇ ਹੋ ਔਰ ਨੜਿਨਵੇਂ ਇੱਕ ਸੌ ਛਪੰਜਾ ਸੋਲਾਂ ਅੱਠ ਪਚਾਸੀ, ਅਠਾਨਵੇਂ ਸੱਤ ਸੌ ਪੈਂਹਠ ਛਿਹੱਤਰ ਅੱਠ ਪਚਾਸੀ 'ਤੇ ਸੰਪਰਕ ਕਰਕੇ ਤੁਸੀਂ ਸਾਥੋਂ ਪਰਿਵਾਰ ਦਾ ਸੰਪਰਕ ਨੰਬਰ ਲੈ ਸਕਦੇ ਹੋ। ਸੋ ਪਲੀਜ਼ ਸਮਾਂ ਬਹੁਤ ਜ਼ਿਆਦਾ ਇਹਨਾਂ ਨੇ ਅੱਗੇ ਗਵਾ ਲਿਆ ਵਾ, ਲਗਭਗ ਵੀਹ ਪੱਚੀ ਦਿਨ ਹੋ ਗਏ ਆ ਇਹਨੂੰ ਮੰਜੇ 'ਤੇ ਪਏ ਨੂੰ ਔਰ ਜਿਹੜਾ ਵਾ ਅਜੇ ਤੱਕ ਕੋਈ ਦਵਾਈ ਦਾ ਪ੍ਰਬੰਧ ਨਹੀਂ ਹੋਇਆ। ਦਵਾਈ ਤੇ ਦੂਰ ਦੀ ਮੇਰੀ ਵੀਰੋ, ਮੇਰੇ ਭੈਣੋ, ਗੱਲ ਦੂਰ ਦੀ ਆ ਔਰ ਦੋ ਵਕਤ ਦੀ ਰੋਟੀ ਦਾ ਵੀ ਸੈਂਸਾ ਵਾ। ਸੋ ਕਰਿਓ ਬੇਨਤੀ ਨੂੰ ਪ੍ਰਵਾਨ, ਆਪਾਂ ਆਪਣਾ ਪਰਿਵਾਰ ਸਾਂਭ ਲਈਏ, ਬਾਬੇ ਨਾਨਕ ਦੀ ਫੁਲਵਾੜੀ ਸਾਂਭ ਲਈਏ। ਕਰਿਓ ਬੇਨਤੀ ਨੂੰ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।